ਅਸੀਂ ਪੰਜਾਬ ਦੇ ਫੇਮਸ ਸਿੰਗਰ firoz khan ਜੀ ਤੇ ਦਲਵਿੰਦਰ ਦਿਆਲਪੁਰੀ ਜੀ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨਾਲ ਫੋਟੋ ਖਿਚਾਈ।
ਤੇ ਅੱਜ ਰਿਸ਼ਤੇਦਾਰੀ ਦੇ ਵਿੱਚ ਬਦਲ ਗਏ। ਸੋ ਬਹੁਤ ਬਹੁਤ ਮੁਬਾਰਕ ਮੇਰੇ ਵੱਲੋਂ, ਜਿਉਂਦੇ ਵਸਦੇ ਰਹੋ ਜੀ, ਏਦਾਂ ਹੀ ਪਰਮਾਤਮਾ ਚੜ੍ਹਦੀ ਕਲਾ 'ਚ। ਵੱਡਾ ਹੀ ਹੈ, ਮੇਰੇ ਤੋਂ ਵੱਡਾ ਹੀ ਹੈ ਜੀ, ਟਾਈਮ 15 ਕੁ ਦਿਨ ਹੀ ਵੱਡਾ ਹੈ।
Hey guys, good morning, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਅੱਜ ਮੈਂ ਸਕੂਲ ਨਹੀਂ ਗਿਆ because ਅੱਜ ਅਸੀਂ ਜਾਣਾ ਮੈਰਿਜ ਤੇ। ਪਾਪਾ ਜੀ ਦੇ ਦੋਸਤ ਦੇ ਮੁੰਡੇ ਦੀ ਮੈਰਿਜ ਆ। ਮੈਂ ਹੋ ਚੁੱਕਿਆ ਤਿਆਰ, ਮੈਂ ਚੱਲਿਆ ਬਾਲ ਖੜੇ ਕਰਾਉਣ। ਗਾਇਸ, ਪਾਪਾ ਜੀ ਨੇ ਕਾਲ ਕਰ ਦਿੱਤੀ ਸੀ ਕਿ ਮੈਡਮ ਜੀ ਨੂੰ ਕਿ ਅੱਜ ਮੈਂ ਨਹੀਂ ਆਉਣਾ। ਤੁਸੀਂ ਉਹ ਸ਼ੋਰਟ ਦੇਖੋ ਪਹਿਲਾਂ।
ਆਪਣੇ ਰਾਜਵਿੰਦਰ ਮੈਡਮ ਜੀ ਬੋਲਦੇ ਜੀ? ਗੁੱਡ ਮਾਰਨਿੰਗ ਮੈਡਮ ਜੀ, ਆਪਣੇ ਯਤੀਸ਼ ਦੇ ਪਾਪਾ ਬੋਲਦਾ ਸੀ ਮੈਂ। ਤੇ ਆਪਣੇ ਨਾ ਉਹ ਯਤੀਸ਼ ਨੇ ਅੱਜ ਆਉਣਾ ਨਹੀਂ ਹੈਗਾ, ਇਹ ਮੈਰਿਜ ਤੇ ਜਾਣਾ ਸੀ ਅੱਜ ਇੱਕ। ਤੇ ਮੈਂ ਕਿਹਾ ਚਲੋ ਮਾੜਾ ਨੋਟਿਸ ਵਿੱਚ ਕਰ ਦੇਵਾਂ। ਅੱਛਾ ਜੀ, ਅੱਛਾ ਜੀ, ਚਲੋ ਦੇਖ ਲਿਓ ਕਿੱਦਾਂ ਵੀ ਹੁੰਦੀ। ਠੀਕ ਹੈ, ਓਕੇ।
ਗਾਇਸ, ਤੁਸੀਂ ਸ਼ੋਰਟ ਦੇਖਿਆ ਹੋਣਾ, ਮੈਡਮ ਜੀ ਕਹਿੰਦੇ ਮੈਂ ਲੀਵ ਲਾ ਦਿੰਨੀ ਆ। ਹੁਣ ਮੈਂ ਚੱਲਿਆ ਬਾਲ ਖੜੇ ਕਰਾਉਣ, ਤੁਹਾਨੂੰ ਮੈਂ ਮਿਲਦਾ ਆਣ ਕੇ। ਗਾਇਸ, ਬਾਲ ਖੜੇ ਕਰਾ ਕੇ ਆ ਗਿਆ ਆ। ਪਾਪਾ ਜੀ ਵੀ ਰੈਡੀ ਹੋ ਗਏ ਆ। ਪਾਪਾ ਜੀ, ਮੇਰੇ ਬਾਲ ਕਿੱਦਾਂ ਲੱਗਣ ਦੇ?
ਗੁੱਡ ਆ, ਬਿਲਕੁਲ ਵੈਰੀ ਗੁੱਡ।
ਗਾਇਸ, ਮੈਨੂੰ ਵੀ ਬਹੁਤ ਵਧੀਆ ਲੱਗੇ। ਗਾਇਸ, ਅਸੀਂ ਮੈਰਿਜ ਤੇ ਜਾਣਾ, ਪਰ ਮੈਨੂੰ ਪਤਾ ਨਹੀਂ ਹੈ ਮੈਰਿਜ ਕਿੱਥੇ ਆ। ਕਿੱਥੇ ਆ ਪਾਪਾ ਜੀ?
ਪਿੰਡ ਦਾ ਨਾਂ ਹੈਗਾ ਆਪਣੇ ਜੰਡੇ ਸਰਾਵਾਂ ਦੇ ਲਾਗੇ ਪੈਂਦਾ, ਗ੍ਰੀਨਲੈਂਡ ਪੈਲਸ, ਕਰਤਾਰਪੁਰ ਭੋਗਪੁਰ ਰੋਡ 'ਤੇ ਪੈਂਦਾ ਇਹ।
Greenland palace. Guys, mummy, ਪਾਪਾ, ਦੀਦੀ ਨੇ ਜਾਣਾ ਹੈਗਾ ਬਾਈਕ ਤੇ, ਮੈਂ ਜਾਣਾ ਹੈਗਾ ਬੱਸ ਤੇ। ਤੇ ਪਾਪਾ ਜੀ ਨੇ ਮੈਨੂੰ ਪੈਸੇ ਦੇ ਦਿੱਤੇ ਆ, ਕਿਰਾਇਆ 70 ਰੁਪਏ ਦਿੱਤੇ ਪਾਪਾ ਜੀ ਨੇ।
ਤਾਂ ਕੋਈ ਨਹੀਂ, ਫੇਰ ਦੇ ਦੇਵਾਂਗੇ।
ਗਾਇਸ, ਪਾਪਾ ਜੀ ਨੇ ਮੋਟਰਸਾਈਕਲ ਬਾਹਰ ਕੱਢ ਲਿਆ ਆ। ਪਾਪਾ ਜੀ ਨੇ ਕੱਲ ਸੀਟ ਕਵਰ ਪਵਾਇਆ ਧੁੱਪ ਤੋਂ ਬਚਣ ਲਈ। ਪਾਪਾ ਜੀ, ਬਹੁਤ ਵਧੀਆ ਕੰਮ ਕੀਤਾ ਆਹ ਵਾਲਾ।
ਧੁੱਪ ਨਹੀਂ ਪੈਂਦੀ, ਇਹ ਸੇਕ ਨਹੀਂ ਪੈਂਦਾ ਨਾ ਰਹਿਣ ਤੇ।
ਇਹ ਤਾਂ ਗੱਲ ਹੈ। ਗਾਇਸ, ਪਾਪਾ ਜੀ ਮੈਨੂੰ ਛੱਡਣ ਚੱਲੇ ਅੱਡੇ ਤੇ। ਪਾਪਾ ਜੀ ਨੇ ਮੈਨੂੰ ਬੱਸੇ ਚੜਾ ਕੇ ਆਉਣਾ ਹੈ ਨਾ ਪਾਪਾ ਜੀ?
ਸਹੀ ਹੈ।
ਗਾਇਸ, ਬੱਸ ਤੇ ਆਈ ਨਹੀਂ, ਹੁਣ ਅਸੀਂ ਆਟੋ ਦੀ ਸੈਟਿੰਗ ਕਰਾਂਗੇ। ਬੱਸ ਬਹੁਤ ਲੇਟ ਹੋਣੀ ਆ। ਗਾਇਸ, ਵਿਸਾਖੀ ਤੋਂ ਪਹਿਲਾਂ ਹੀ ਪੰਘੂੜੇ ਲੱਗਣੇ ਸਟਾਰਟ ਹੋ ਗਏ ਆ। ਉਹ ਦੇਖੋ ਗਾਇਸ, ਸ਼ਿਪ ਆ, ਚੰਡੋਲ ਦੇਖੋ ਗਾਇਸ। ਗਾਇਸ, ਅਸੀਂ ਇੱਥੇ ਇੱਕ ਪਹਿਲਾਂ ਵਲੌਗ ਬਣਾਈ ਸੀਗੀ, ਅਸੀਂ ਉਹ ਪਹਾੜੀ ਤੇ ਚੜੇ ਸੀਗੇ। ਗਾਇਸ, ਆਟੋ 'ਚ ਬਹਿ ਚੁੱਕੇ ਆ, ਅੱਗੇ ਦੇਖਦੇ ਹੁਣ ਕੀ ਹੁੰਦਾ।
ਗਾਇਸ, ਆਟੋ ਵਾਲੇ ਅੰਕਲ ਜੀ ਨੇ ਮੈਨੂੰ ਇੱਥੇ ਉਤਾਰ ਦਿੱਤਾ because ਉਹਨਾਂ ਨੇ ਜਾਣਾ ਸੀਗਾ ਪਿੰਡ ਤੇ ਪੈਲਸ ਥੋੜੀ ਦੂਰ ਹੀ ਆ। ਮੈਂ ਹੁਣ ਕਿਸੇ ਤੋਂ ਲਿਫਟ ਮੰਗਦਾ ਆ ਤੇ ਫਿਰ ਉੱਥੇ ਪਹੁੰਚ ਜਾਂਦਾ ਆ। ਥੋੜੀ ਦੂਰ ਹੀ ਆ ਇੱਥੇ। ਗਾਇਸ, ਹੁਣ ਮੈਂ ਵੇਟ ਕਰਨ ਦਿਆ, ਜੇ ਕੋਈ ਆਊਗਾ ਮੈਂ ਉਹਨਾਂ ਤੋਂ ਲਿਫਟ ਮੰਗੂੰਗਾ। ਹਾਲੇ ਤਾਂ ਕੋਈ ਆਇਆ ਨਹੀਂ ਆ। ਗ੍ਰੀਨਲੈਂਡ ਪੈਲਸ ਅੱਗੇ ਆ ਥੋੜਾ। ਗਾਇਸ, ਮੈਨੂੰ 5-10 ਮਿੰਟ ਹੋ ਗਏ ਆ, ਹਾਲੇ ਤਾਂ ਕੋਈ ਆਉਂਦਾ ਨਹੀਂ ਪਿਆ। ਦੇਖਦੇ ਆ ਹੁਣ ਆਪਾਂ, ਜੇ ਕੋਈ ਆਊਗਾ ਲਿਫਟ ਲਊਂਗਾ। ਮੈਂ ਫਸਟ ਟਾਈਮ ਲਿਫਟ ਲੈਣੀ ਆ। ਗਾਇਸ, ਪਾਪਾ ਜੀ ਲੈਣ ਆ ਗਏ। ਪਹਿਲਾਂ ਪਾਪਾ ਜੀ ਨੇ ਮੰਮੀ ਤੇ ਦੀਦੀ ਜੀ ਨੂੰ ਛੱਡਿਆ ਹੁੰਦਾ, ਬਾਅਦ ਵਿੱਚ ਹੁਣ ਪਾਪਾ ਜੀ ਮੈਨੂੰ ਲੈ ਕੇ ਜਾਂਦੇ ਪਏ ਗ੍ਰੀਨਲੈਂਡ ਪੈਲਸ। ਪਹੁੰਚ ਚੁੱਕੇ ਹਾਂ ਗਾਇਸ ਗ੍ਰੀਨਲੈਂਡ ਪੈਲਸ। ਮੇਰਾ ਕਲਾਸਮੇਟ ਹੈ ਹਰਸ਼। ਹੋਰ ਫਿਰ ਕਿੱਦਾਂ?
ਠੀਕ ਹੈ।
ਵਧੀਆ।
ਗਾਇਸ, ਪਕੌੜੇ ਖਾ ਲਏ ਆ, ਹੁਣ ਅਸੀਂ ਬਾਹਰ ਆਏ ਆ ਘੁੰਮਣ ਫਿਰਨ ਲਈ। ਹੁਣ ਅਸੀਂ ਆਏ ਆ ਬਾਹਰ ਘੁੰਮਣ ਲਈ, ਨਾਲ ਪਾਪਾ ਜੀ ਆ। ਪਾਪਾ ਜੀ ਕਹਿੰਦੇ ਕਿ ਚਲੋ ਤੁਹਾਨੂੰ ਮੈਂ ਘੁਮਾ ਕੇ ਲੈ ਕੇ ਆਉਣਾ ਜਿੱਥੇ ਅਸੀਂ ਪ੍ਰੋਗਰਾਮ ਲਾਈਦਾ। ਇੱਕ ਪਹਾੜੀ ਆ, ਉੱਥੇ ਤੁਹਾਨੂੰ ਮੈਂ ਘੁਮਾ ਕੇ ਲੈ ਕੇ ਆਉਣਾ। ਗਾਇਸ, ਆਹ ਦੇਖੋ ਗੰਨੇ, ਤੋੜ ਲਈਏ ਇੱਕ?
ਲਾ ਫੇਰ। ਔਖਾ ਹੀ ਹੋ ਜਾਣਾ ਫੇਰ ਬਾਅਦ ਚ।
ਗਾਇਸ, ਪਹੁੰਚ ਚੁੱਕੇ ਹਾਂ ਲੋਕੇਸ਼ਨ ਤੇ। ਪਹਾੜੀ ਤਾਂ ਨਹੀਂ ਆ, ਥੋੜ੍ਹੀ ਬਾਰ ਉਚਾਈ ਤੇ ਆ, ਹਾਈਟ ਆ ਇਹਦੀ। ਦੇਖੋ ਗਾਇਸ। ਗਾਇਸ, ਪਿੱਪਲ ਦਾ ਪੇੜ ਦੇਖੋ ਕਿੰਨਾ ਵੱਡਾ ਆ, ਕਿੰਨਾ ਵਧੀਆ ਲੱਗਣ ਡਿਆ ਆ। ਰੈੱਡ ਕਲਰ ਦੇ ਪੱਤੇ ਆ ਇੱਥੇ। ਦੇਖੋ ਗਾਇਸ, ਬੜੀ ਉਚਾਈ ਤੇ ਆ ਜਗ੍ਹਾ। ਬਾਕੀ ਹੁਣ ਅਸੀਂ ਬੈਠੇ ਆ, ਵਧੀਆ ਲੱਗਦਾ। ਗਾਇਸ, ਪਾਪਾ ਜੀ ਇੱਥੇ ਹਰੇਕ ਸਾਲ ਆਉਂਦੇ ਹੁੰਦੇ ਪ੍ਰੋਗਰਾਮ ਲਾਉਣ ਜੂਨ ਜੁਲਾਈ ਦੇ ਮਹੀਨੇ ਵਿੱਚ। ਹਲੇ ਤਾਂ ਵੈਸੇ ਇੱਥੇ ਪੱਤੇ ਪੁੱਤੇ ਡਿੱਗੇ ਆ, ਪਰ ਜਦੋਂ ਮੇਲਾ ਹੁੰਦਾ ਆ ਉਦੋਂ ਸਾਰੀ ਸਫਾਈ ਕਰ ਦਿੱਤੀ ਜਾਂਦੀ, ਮੈਟ ਵਿਛਾ ਦਿੱਤੇ ਜਾਂਦੇ ਆ। ਉਦੋਂ ਬਹੁਤ ਵਧੀਆ ਲੱਗਦਾ, ਇੱਥੇ ਸਾਰੀ ਸੰਗਤ ਬੈਠੀ ਹੁੰਦੀ ਆ, ਬਹੁਤ ਰੌਣਕ ਹੁੰਦੀ ਆ, ਦੁਕਾਨਾਂ ਵਗੈਰਾ ਵੀ ਲੱਗੀਆਂ ਹੁੰਦੀਆਂ ਆ। ਗਾਇਸ, ਇੱਧਰ ਵੀ ਦੇਖੋ ਪਿੱਪਲ ਕਿੰਨਾ ਵਧੀਆ। ਗਾਇਸ, ਹੁਣ ਅਸੀਂ ਜਾਂਦੇ ਪਏ ਵਾਪਸ ਪੈਲਸ ਦੇ ਵਿੱਚ। ਵਧੀਆ ਲੱਗਾ ਪਾਪਾ ਜੀ ਬਹੁਤ। ਗਾਇਸ, ਪਾਪਾ ਜੀ ਤਾਂ ਹਰ ਇੱਕ ਸਾਲ ਪ੍ਰੋਗਰਾਮ ਲਾਉਂਦੇ ਆ ਉੱਥੇ।
ਪਾਪਾ ਜੀ ਆਪਣੇ ਦੋਸਤਾਂ ਨਾਲ ਗੱਲਾਂ ਬਾਤਾਂ ਕਰਨ ਡਏ ਆ।
ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਪਰਮਾਤਮਾ ਨੇ ਬੜੀ ਖੁਸ਼ੀ ਦਾ ਦਿਨ ਲੈ ਕੇ ਆਇਆ ਹੈ ਪਰਮਾਤਮਾ ਇਸ ਪਰਿਵਾਰ ਦੇ ਉੱਤੇ। ਸਾਡਾ ਵੱਡਾ ਭਰਾ, ਵੱਡਾ ਹੀ ਹੈ, ਮੇਰੇ ਤੋਂ ਵੱਡਾ ਹੀ ਹੈ ਜੀ, ਚਾਹੇ 15 ਸਾਲ ਹੀ ਵੱਡਾ ਹੈ, ਵੱਡਾ ਹੈ ਭਰਾ। ਸਾਡੇ ਭਾਜੀ ਦਲਵਿੰਦਰ ਦਿਆਲਪੁਰੀ ਜੀ, ਬੜੇ ਸੁਭਾਗੇ ਵੇਲੇ ਦੇ ਬਹੁਤ ਬਹੁਤ ਮੁਬਾਰਕਬਾਦ ਹੈ ਤੇ ਸਭ ਨੂੰ ਇਹ ਬੇਨਤੀ ਹੈ ਕਿ ਦੁਆ ਕਰਿਓ ਕਿ ਅੱਜ ਰਿਸ਼ਤੇਦਾਰੀ ਦੇ ਵਿੱਚ ਬਦਲ ਗਏ। ਸੋ ਬਹੁਤ ਬਹੁਤ ਮੁਬਾਰਕ ਮੇਰੇ ਵੱਲੋਂ, ਜਿਉਂਦੇ ਵਸਦੇ ਰਹੋ ਜੀ, ਏਦਾਂ ਹੀ ਪਰਮਾਤਮਾ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਪਤਾ ਲੱਗੂ ਆਪਾਂ ਦੁਨੀਆ ਤੇ ਰਹਿੰਦੇ ਆਂ, ਕਿਵੇਂ ਪਤਾ ਲੱਗੂ ਆਪਾਂ ਦੁਨੀਆ ਤੇ ਰਹਿੰਦੇ ਆਂ। ਓ ਬੱਲੇ ਬੱਲੇ ਬੱਲੇ। ਛੱਡਿਆ ਜਿਵੇਂ ਗੀਤ ਵਾਲੋ ਪਿੱਛੇ ਨਹੀਂ।
ਬਹੁਤ ਇਹਨਾਂ ਦਾ ਸੀਗਾ ਸਿੱਖੀ, ਕਿਉਂਕਿ ਮਾਂ ਸ਼ੇਰਾਂ ਵਾਲਾ ਬਹੁਤ ਹੁੰਦੇ ਸੀ ਉਹਨਾਂ ਦੀ। ਬਹੁਤ ਵਧੀਆ ਭਾਜੀ ਸੰਧੂ ਬਾਬਾ ਜੀ ਦੇ ਵੀ ਔਰ ਉਹਨਾਂ ਸਰਕਲ 'ਚ ਬੈਠੇ ਨੇ ਔਰ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਕਿ ਪਰਮਾਤਮਾ ਖੁਸ਼ੀਆਂ ਦਾ ਜੋੜਾਂ ਦੀ ਖੁਸ਼ੀਆਂ ਦੀ ਮਿਲੀ ਹੈ। ਮੈਂ ਹੁਣ ਪ੍ਰੋਗਰਾਮ ਸ਼ੁਰੂ ਕਰਨ ਲੱਗਾ, ਠੀਕ ਹੈ ਜੀ। ਦਵਿੰਦਰ ਦਿਆਲਪੁਰੀ ਸਾਹਿਬ ਹੁੰਦਾ ਜੀ, ਓਕੇ ਜੀ। ਰਾਜੇ ਪੰਜਾਬੀ ਕਲਚਰ ਤੇ ਪੰਜਾਬ ਦੀ ਪੰਜਾਬੀ ਦਾ ਸ਼ੁਰੂ ਕਰ ਜਾ ਰਹੀ ਜੀ। ਔਰ ਸੋਨੀ ਡੀਜ਼ਲ ਜੀ ਤੁਹਾਡੇ ਸਭ ਦੀ ਖਿਦਮਤ 'ਚ ਹਾਜ਼ਰ ਹੈ, ਸੀ ਤੇ ਹਮੇਸ਼ਾ ਰਹੇਗਾ ਜੀ ਕਰਤਾਰਪੁਰ ਤੋਂ।
ਮਿਰਜ਼ਾ ਮਿਸ ਪੂਜਾ ਦਾ ਬਾਤਮਾ ਡੀਜੇ ਪੂਜਾ ਦਾ ਮਿਸ ਉਹਨਾਂ ਦਾ ਮਿਰਜ਼ਾ ਇੱਕ Song ਹੈਗਾ, ਉਹ ਪਲੇ ਕਰ ਦਿੱਤੀ, ਠੀਕ ਹੈ।
ਗਾਇਸ, ਆ ਪੰਜਾਬ ਦੇ ਫੇਮਸ ਸਿੰਗਰ ਦਲਵਿੰਦਰ ਦਿਆਲਪੁਰੀ ਜੀ।
ਯਤੀਸ਼, ਜਿਹੜੇ ਕਿ ਬਹੁਤ ਵਧੀਆ ਕੰਮ ਕਰਦੇ ਨੇ, ਬੈਸਟ ਵਿਸ਼।
Thank
ਮੇਰੇ ਦੋਸਤ ਨੇ ਮਿਊਜ਼ਿਕ ਡਾਇਰੈਕਟਰ ਰਕੇਸ਼ ਕਲੇਰ ਸਾਹਿਬ, ਉਹਨਾਂ ਦਾ ਬੇਟਾ ਹੈ।
ਗਾਇਸ, ਹੁਣ ਅਸੀਂ ਚੱਲੇ ਆ ਘਰ। ਅਸੀਂ ਪੰਜਾਬ ਦੇ ਫੇਮਸ ਸਿੰਗਰ firoz khan ਜੀ ਤੇ ਦਲਵਿੰਦਰ ਦਿਆਲਪੁਰੀ ਜੀ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨਾਲ ਫੋਟੋ ਖਿਚਾਈ। ਉਹਨਾਂ ਦਾ ਨੇਚਰ ਬਹੁਤ ਵਧੀਆ ਸੀਗਾ, ਸਾਨੂੰ ਬਹੁਤ ਵਧੀਆ ਲੱਗਾ ਮਿਲ ਕੇ। ਹੁਣ ਅਸੀਂ ਚੱਲੇ ਆ ਘਰ। ਗਾਇਸ, ਅਸੀਂ ਵਿਆਹ ਇੰਜੋਏ ਕੀਤਾ, ਬਹੁਤ ਸਟਾਲ ਲੱਗੇ ਸੀਗੇ, ਕਾਫੀ ਕਾਫੀ ਤਰ੍ਹਾਂ ਦੀਆਂ ਆਈਟਮਾਂ ਸੀਗੀਆਂ, ਕੋਲਡ ਡਰਿੰਕਾਂ ਲੱਗੀਆਂ ਸੀਗੀਆਂ, ਕਿੰਨਾ ਕੁਛ ਸੀਗਾ ਖਾਣ ਪੀਣ ਨੂੰ। ਅਸੀਂ ਕਾਫੀ ਕੁਛ ਖਾਧਾ। ਤੁਹਾਨੂੰ ਵਧੀਆ ਲੱਗਾ ਵਿਆਹ? ਬਹੁਤ ਵਧੀਆ। ਬਾਬਾ ਜੀ, ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ।
ਗਾਇਸ, ਬਹੁਤ ਵਧੀਆ ਸੀਗਾ। ਹੁਣ ਅਸੀਂ ਚੱਲੇ ਆ ਘਰ। ਗਾਇਸ, ਪਾਪਾ ਜੀ ਕਹਿੰਦੇ ਮੈਂ ਕੁਛ ਕਹਿਣਾ ਚਾਹੁੰਦਾ। ਲੋ ਪਾਪਾ ਜੀ।
ਜਿਹੜਾ ਅੱਜ ਮੈਰਿਜ ਦਾ ਫੰਕਸ਼ਨ ਸੀਗਾ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਬਿੱਟੂ ਬਲੈਤੀਆ ਜੀ, ਕਰਤਾਰਪੁਰ ਦੀ ਸ਼ਾਨ, ਤੇ ਉਹਨਾਂ ਦੇ ਬੇਟੇ ਦਾ ਸੀਗਾ। ਸਾਨੂੰ ਬੜੀ ਖੁਸ਼ੀ ਹੋਈ ਉੱਥੇ ਆ ਕੇ ਤੇ ਬਹੁਤ ਪਿਆਰ ਮਿਲਿਆ। ਬਹੁਤ ਹੀ ਵਧੀਆ ਵਿਆਹ ਸੀਗਾ, ਬਹੁਤ ਹੀ ਸ਼ਾਂਤੀਪੂਰਵਕ ਹੋਇਆ। ਖਾਣ ਪੀਣ ਦੀ ਕੋਈ ਕਮੀ ਨਹੀਂ ਸੀ, ਕੋਈ ਕਿਸੇ ਤਰ੍ਹਾਂ ਦੀ ਕੋਈ ਹੋਰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਸੀ। ਬਹੁਤ ਹੀ ਵਧੀਆ, ਸਾਰੇ ਬਹੁਤ ਹੀ ਵਧੀਆ ਤਰੀਕੇ ਨਾਲ ਮਿਲਦੇ ਸੀਗੇ, ਜੋ ਵੀ ਉਹਨਾਂ ਦੇ ਰਿਸ਼ਤੇਦਾਰ ਸੀ, ਜੋ ਕਿ ਆਪਣੇ ਸਾਡੇ ਫਰੈਂਡ ਸਰਕਲ, ਮਜੀਸ਼ੀਅਨ ਪਰਿਵਾਰ, ਸਿੰਗਰ ਪਰਿਵਾਰ ਬਹੁਤ ਆਏ ਸੀਗੇ ਸਾਰੇ। ਸਾਰਿਆਂ ਨੇ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ ਵਿਆਹ। ਸਾਡੇ ਪੂਰੇ ਪਰਿਵਾਰ ਵੱਲੋਂ ਬਿੱਟੂ ਬਲੈਤੀਆ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਆਹ ਲਓ ਜਤੀ ਜੀ।
ਗਾਇਸ, ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ। ਗਾਇਸ, ਆਹ ਦੇਖੋ ਮੱਝ। ਜਾਣਾ ਪੈਲਸ 'ਚ, ਕੁਛ ਖਾਣਾ ਪੀਣਾ ਹੈ? ਗਾਇਸ, ਮੰਨਣ ਨਹੀਂ ਦਈ, ਕਹਿੰਦੀ ਮੈਂ ਇੱਥੇ ਰਹਿਣਾ, ਮੈਨੂੰ ਪੱਠੇ ਲਿਆ ਦਿਓ, ਮੈਂ ਪੱਠੇ ਖਾਣੇ ਆ। ਹਨਾ, ਪੱਠੇ ਲਿਆ ਦਈਏ? ਕਹਿੰਦੀ ਗਾਇਸ ਲਿਆ ਦਿਓ।